ਗੱਲ ਦੱਸ, ਜਿਸ ਦਿਨ ਇਹ ਰਿਸ਼ਤਾ ਪੱਕਾ ਹੋਇਆ ਸੀ, ਜਿਸ ਦਿਨ ਤੂੰ
ਨਹੀਂ ਨਹੀਂ, ਕੌਣ ਕਹਿੰਦਾ? ਓਹੋ, ਉਹਦਾ ਬਾਹਰ ਤੋਂ ਆਇਆ ਸੀ। ਉਹ ਪਾਣੀ ਨਹੀਂ ਸੀ ਜਮਾ ਛੋਲੇ ਉੱਤੇ ਥੱਲੇ।
ਪੰਜਾਹ ਲੱਖ ਦਮੜੀ ਲੰਗਰ ਸੇਵਾ ਪਹੁੰਚਾਈ ਜਾਂਦੀ ਜੀ।
ਆਸਰਾ
ਵਾਹਿਗੁਰੂ ਨਾਮ ਆਪ ਜਾਣੀ ਜਾਣ ਨੇ, ਜਿੰਨਾ ਖਜ਼ਾਨੇ ਚੋਂ ਮਾਈ ਹੈ ਵਾਹਿਗੁਰੂ ਖਜ਼ਾਨੇ ਭਰਪੂਰ ਕਰਨ, ਯਾਤਰਾ ਸਫਲ ਕਰਨ।
ਇਹ ਗੁਰੂ ਨਾਨਕ ਸਭ ਦੇ ਚਰਨਾਂ ਦਾ ਆਸਰਾ ਨਹੀਂ ਪਿਆ ਤੇ ਤੈਨੂੰ ਅਸੀਂ ਆਸਰਾ ਕੀ ਦੇ ਦਈਏ? ਆਖੋ ਸਤਨਾਮ ਸ੍ਰੀ ਵਾਹਿਗੁਰੂ।
ਆਹੋ।
ਇਹ ਕੰਮ ਤਾਂ ਇਹਨਾਂ ਦਾ ਬਹੁਤ ਵੱਡਾ।
ਹੂੰ। ਕੋਈ ਨਾ।
ਹਲਵਾਈ ਵਾਲੇ।
ਰੋਟੀਆਂ ਚੱਕ ਲੈਂਦੇ।
ਅੱਜ ਕੀ ਸਬਜ਼ੀਆਂ?
ਬੰਦ ਕਰਕੇ ਮੈਂ ਗਰੀਬ ਹਾਂ।
ਲਾ ਲਓ ਸਾਈਡ ਤੇ ਬਾਈ ਜੀ, ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮਾ ਦੁੱਧ ਚ ਪੱਤੀ, ਗਰਮਾ ਗਰਮਾ ਜਲੇਬੀਆਂ।
ਮੈਂ ਕਿਹਾ ਹੁਣ ਕੀ ਗੱਲ ਹੋ? ਕਹਿਣ ਲੱਗਾ, ਬਾਬਾ ਜੀ, ਬੰਦਿਆਂ ਦਾ ਸੁਨੇਹਾ ਆ ਗਿਆ ਵੀ ਇਕੱਤੀ ਬੰਦੇ ਬਰਾਤ ਦੇ ਆਉਣਗੇ, ਇਕੱਤੀ ਬੰਦੇ ਬਰਾਤ ਦੇ ਆਉਣਗੇ ਤੇ ਪ੍ਰਬੰਧ ਕਰ ਲੈਣਾ। ਮੈਂ ਤੇ ਪੰਜਾਂ ਬੰਦਿਆਂ ਦਾ ਪ੍ਰਬੰਧ ਮਸਾਂ ਕਰਨਾ ਸੀ, ਹੁਣ ਇਕੱਤੀ ਬੰਦਿਆਂ ਦਾ ਪ੍ਰਬੰਧ ਬਾਬਾ ਜੀ ਮੈਂ ਕਿੱਥੋਂ ਕਰਾਂ? ਆਖੋ ਸਤਨਾਮ।
ਹੋਰ ਸਾਡੇ ਖਾਲਸਾ ਜੀ ਵੱਲੋਂ ਸੌ ਲੱਖ ਦਮੜੇ ਗੁਰੂ ਦੇ ਲੰਗਰ।
ਕਿੱਥੋਂ ਕਰਾਂ? ਬਾਬਾ ਜੀ ਕਹਿਣ ਲੱਗੇ ਵੀ ਤੇਰੀ ਲੜਕੀ ਦਾ ਵਿਆਹ ਹੈ, ਐਸਾ ਸਮਾਂ ਤੇ ਕਰਮਾਂ ਵਾਲਿਆਂ ਨੂੰ ਮਿਲਦਾ,
ਬੋਲ ਤਾਂ ਸਹੀ।
ਐਸਾ ਸਮਾਂ ਤੇ ਭਾਗਾਂ ਵਾਲਿਆਂ ਨੂੰ ਮਿਲਦਾ। ਲੜਕੀ ਦਾ ਕਾਰਜ ਹੋਣਾ, ਲੜਕੇ ਦਾ ਕਾਰਜ ਹੋਣਾ, ਇਹ ਤੇ ਸੁਭਾਗ ਸਮੇਂ ਦੀ ਗੱਲ ਹੈ।
ਮਨਜੀਤ ਸਿੰਘ ਜੀ ਜੋ ਕਿ ਮੂਲਾਂ ਤੋਂ
ਤੂੰ ਕਹਿੰਦਾ ਔਖਾ ਸਮਾਂ ਆ ਗਿਆ। ਕਹਿਣ ਲੱਗਾ, ਜੀ ਮੇਰੇ ਵਾਸਤੇ ਤੇ ਔਖਾ ਹੀ ਹੈ।
ਬਹੁਤ ਟਾਈਮ ਤੋਂ ਪੱਤਰਕਾਰੀ ਦੀ ਸੇਵਾ ਨਿਭਾਉਂਦੇ ਆ, ਮਨਜੀਤ ਸਿੰਘ ਜੀ ਤੇ ਸਾਡੇ ਦਰਮਿਆਨ ਪਹੁੰਚੇ, ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਬਾਬਾ ਜੀ ਕਹਿੰਦੇ ਵੀ ਤੇਰੇ ਵਾਸਤੇ ਕਿਉਂ ਔਖਾ? ਕਹਿਣ ਲੱਗਾ, ਮਹਾਰਾਜ ਮੈਂ ਬੜਾ ਗਰੀਬ ਹਾਂ, ਬੜਾ ਗਰੀਬ ਹਾਂ। ਜਿਸ ਦਿਨ ਲੜਕੀ ਦਾ ਰਿਸ਼ਤਾ ਹੋਇਆ ਸੀ ਨਾ, ਲੜਕੇ ਵਾਲਿਆਂ ਦੇ ਨਾਲ ਇਹ ਗੱਲ ਹੋਈ ਸੀ ਵੀ ਪੰਜ ਬੰਦੇ ਆਉਣਗੇ ਬਰਾਤੀ, ਲੜਕੀ ਦੇ ਆਨੰਦ ਕਾਰਜ ਕਰਕੇ ਗੁਰਦੁਆਰੇ।
ਪਰਮਾਤਮਾ ਚੜ੍ਹਦੀ ਕਲਾ ਰੱਖੇ, ਸਾਡੇ ਮੱਥਾ ਫੇਰਨਾ। ਲਾ ਲਓ ਬਾਈ ਜੀ ਸਾਈਡ ਤੇ, ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮਾ ਦੁੱਧ ਚ।
ਬਾਬਾ ਜੀ ਤਾਰ ਦਿੱਤੇ, ਉਹਨਾਂ ਨਹੀਂ ਸਮੁੰਦਰਾਂ 'ਚ ਨੀਰ ਹੋਣਾ। ਕਹਿੰਦੇ ਉਹਨਾਂ ਸਮੁੰਦਰਾਂ 'ਚ ਪਾਣੀ ਨਹੀਂ ਹੋਣਾ ਬਾਬਾ ਜੀ, ਜਿੰਨਿਆਂ ਨੂੰ ਤੁਸੀਂ ਤਾਰਿਆ। ਤਾਰੇ ਗਿਣੇ ਜਾਤ ਹੈ, ਨਾ ਤਾਰੇ ਗਿਣੇ ਜਾਤ ਹੈ। ਜੇ ਤਾਰਨ ਦੀ ਗੱਲ ਕਰੀਏ, ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਇੱਕ ਵੇਰਾ ਨਾਨਕਸਰ ਵਿਰਾਜਮਾਨ ਸਨ। ਤੇ ਕੋਈ ਗਰੀਬ ਗਰੀਬ ਸਿੱਖ ਜਿਹਦੀ ਲੜਕੀ ਦਾ ਵਿਆਹ ਸੀ, ਉਹ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਕੋਲ ਆਇਆ, ਮੱਥਾ ਟੇਕਿਆ ਤੇ ਰੋਣ ਲੱਗ ਗਿਆ।
ਇੱਕ ਵੀਰ ਜੀ ਵੱਲੋਂ ਵੀਹ ਲੱਖ ਲੰਗਰ। ਬਾਬਾ ਵੀਰ ਜੀ ਸਾਈਡ ਤੇ ਗੱਡੀ ਪਰਲੇ ਕਰ।
ਕਹਿੰਦੇ ਵੀ ਕੀ ਗੱਲ ਹੋ ਗਈ?
ਆਇਆ ਟੋਕਰਾ ਭਰ ਦੇ ਇੱਕ ਟੱਬ ਭਰ ਦੇ। ਆ ਗਿਆ ਤਾਂ ਕਹਿਣਾ।
ਮੇਰੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ।
ਸਾਰੀ ਸਾਰੀ ਰਾਤ ਜਾਗਦੇ ਮੇਰੇ ਪਿਆਰੇ, ਸਾਰੀ ਸਾਰੀ ਰਾਤ ਜਾਗਦੇ।
ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ, ਵੈਰਾਗੀ ਦਾਤਾ ਜਿਹੜੇ, ਸਾਰੀ ਸਾਰੀ ਰਾਤ ਜਾਗਦੇ। ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ, ਸਾਰੀ ਸਾਰੀ ਰਾਤ ਜਾਗਦੇ।
ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ, ਸਾਰੀ ਸਾਰੀ ਰਾਤ ਜਾਗਦੇ। ਤੇਰੇ ਨਾਮ ਦੇ ਵੈਰਾਗੀ ਦਾਤਾ ਸਾਰੀ ਸਾਰੀ ਰਾਤ ਜਾਗਦੇ।
ਤੇਰੇ ਨਾਮ ਦੇ ਬੈਰਾਗੀ ਦਾਤਾ ਜਿਹੜੇ, ਸਾਰੀ ਸਾਰੀ ਰਾਤ ਜਾਗਦੇ। ਤੇਰੇ ਨਾਮ ਦੇ ਬੈਰਾਗੀ ਦਾਤਾ ਜਿਹੜੇ, ਸਾਰੀ ਸਾਰੀ ਰਾਤ ਜਾਗਦੇ।
ਸਾਰੀ ਸਾਰੀ ਰਾਤ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਬੰਦਗੀ ਕਰੀ ਜਾਣੀ, ਸਾਰੀ ਸਾਰੀ ਰਾਤ ਸਿਮਰਨ ਕਰੀ ਜਾਣਾ ਬਚਪਨ ਤੋਂ। ਤਾਂ ਹੀ ਤੇ ਕਿਸੇ ਕਵੀ ਨੇ ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ ਸਾਰੀ ਸਾਰੀ ਰਾਤ ਜਾਗਦੇ।
ਨਾਮ ਦੇ ਬੈਰਾਗੀ ਦਾਤਾ ਜਿਹੜੇ,
ਸਾਰੀ ਸਾਰੀ ਰਾਤ ਜਾਗਦੇ। ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ ਸਾਰੀ ਸਾਰੀ ਰਾਤ ਜਾਗਦੇ।
ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ, ਸਾਰੀ ਸਾਰੀ ਰਾਤ
ਸਬਜੀ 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 ਵੀਰੇ।
ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ, ਸਾਰੀ ਸਾਰੀ ਰਾਤ ਜਾਗਦੇ।
ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ ਸਾਰੀ ਸਾਰੀ ਰਾਤ ਜਾਗਦੇ। ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ ਸਾਰੀ ਸਾਰੀ ਰਾਤ ਜਾਗਦੇ।
ਦਾਤਾ ਜਿਹੜੇ
ਸਾਰੀ ਸਾਰੀ ਰਾਤ ਜਾਗਦੇ। ਤੇਰੇ ਨਾਮ ਦੇ ਵੈਰਾਗੀ ਦਾਤਾ ਜਿਹੜੇ ਸਾਰੀ ਸਾਰੀ ਰਾਤ ਜਾਗਦੇ।
ਤੇਰੇ ਨਾਮ ਦੇ ਬੈਰਾਗੀ ਦਾਤਾ ਜਿਹੜੇ, ਸਾਰੀ ਸਾਰੀ ਰਾਤ।
ਚੌਲ ਵੀਰੇ, ਚੌਲ ਵੀਰੇ, ਚੌਲ, ਚੌਲ ਵੀਰੇ, ਚੌਲ। ਦੇਖੋ ਚੌਲ ਵੀਰੇ।
ਦਾਤਾ ਜਿਹੜੇ,
ਸਾਰੀ ਸਾਰੀ ਰਾਤ ਜਾਗਦੇ ਮੇਰੇ ਪਿਆਰ।
ਅ, ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਸੰਤ ਬਾਬਾ ਰਣਜੀਤ ਸਿੰਘ ਜੀ। ਅ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਾਬਾ ਜੀ, ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ।
ਜੀ ਆਇਆਂ ਨੂੰ ਜੀ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ ਵਿਦੇਸ਼ ਵਿੱਚ ਜੁੜੀਆਂ ਸੰਗਤਾਂ ਨੂੰ ਸਾਰਿਆਂ ਨੂੰ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਬਾਬਾ ਜੀ, ਜਿਸ ਤਰ੍ਹਾਂ ਧੰਨ ਧੰਨ ਬਾਬਾ ਨੰਦ ਸਿੰਘ ਦੀ ਬਰਸੀ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸ਼ਰਧਾ ਭਾਵਨਾ ਮਨਾਈ ਜਾਂਦੀ ਆ ਤੇ ਇੱਥੇ ਦੇਸ਼ ਵਿਦੇਸ਼ ਤੋਂ ਲੱਖਾਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਵਾ, ਤੇ ਸੰਗਤਾਂ ਦੀ ਸਹੂਲਤ ਵਾਸਤੇ, ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ, ਜਿਹੜੇ ਇਲਾਕੇ ਦੀਆਂ ਸੰਗਤਾਂ ਵੱਲੋਂ ਉਹਨਾਂ ਸੰਗਤਾਂ ਉੱਤੇ ਹਰੇਕ ਸਹੂਲਤ ਦੇ ਨਾਲ ਨਾਲ ਲੰਗਰ ਦੀ ਜਿਹੜੀ ਸੇਵਾ ਚਲਾਈ ਜਾ ਰਹੀ ਆ, ਤੇ ਆਪਣੇ ਗੁਰਦੁਆਰਾ ਸਾਹਿਬ ਵੱਲੋਂ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਨਿਰੰਤਰ ਲੰਗਰ ਚੱਲ ਰਿਹਾ, ਇਹ ਕਿੰਨਵਾਂ ਲੰਗਰ ਹੈ ਜੀ? ਉੱਤੇ ਥੋੜ੍ਹਾ ਚਾਨਣਾ ਪਾ ਦਿਓ।
ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਯੁੱਗ ਪੁਰਸ਼ ਸੀ। ਉਹਨਾਂ ਦੀ ਕਰਨੀ ਨੂੰ ਅੱਜ ਹਰ ਸਿੱਖ ਸਿਜਦਾ ਕਰ ਰਿਹਾ ਹੈ। ਉਹਨਾਂ ਦੀ ਯਾਦ ਵਿੱਚ ਗੁਰੂ ਅਸਥਾਨ ਵਿਖੇ ਦਸਵਾਂ ਗਿਆਰ੍ਹਵਾਂ ਲੰਗਰ ਹੈ ਜਿਹੜਾ ਇਹ ਸਜਿਆ ਹੋਇਆ ਹੈ, ਜੋ ਨਿਰੰਤਰ ਪਰਸੋਂ ਰੋਜ਼ ਤੋਂ ਤਿੰਨ ਦਿਨਾਂ ਸਮਾਗਮ ਰਚੇ ਸਨ, ਜਿਸ ਵਿੱਚ ਗੁਰੂ ਸਵਾਰੀਆਂ ਸੰਗਤਾਂ, ਬੱਚੇ ਬੱਚੀਆਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਤੇ ਲੋਹ ਲੰਗਰ ਸਜਾਉਣੇ ਕੀਤੇ। ਲੰਗਰ ਦੀ ਖਾਸੀਅਤ ਇਹ ਹੈ ਕਿ ਜਿਹੜੀ ਚੀਜ਼ ਇੱਕ ਦਿਨ ਬਣਾਉਣੀ ਉਹ ਦੂਸਰੇ ਦਿਨ ਨਹੀਂ ਬਣਾਉਣੀ, ਜਿਹੜੀ ਦੂਸਰੇ ਦਿਨ ਬਣਾਉਣੀ ਉਹ ਤੀਸਰੇ ਦਿਨ ਨਹੀਂ ਬਣਾਉਣੀ। ਵੱਖ ਵੱਖ ਪ੍ਰਕਾਰ ਦੇ ਪਕਵਾਨ ਗੁਰੂ ਕੀਆਂ ਸੰਗਤਾਂ ਵਾਸਤੇ, ਗੁਰੂ ਦੀ ਖੁਸ਼ੀ ਲੈਣ ਵਾਸਤੇ ਅਸਥਾਨ ਵਿਖੇ ਤਿਆਰ ਹੋ ਕੇ ਜੀਟੀ ਰੋਡ 'ਤੇ ਵਰਤਾਏ ਜਾ ਰਹੇ ਨੇ। ਸੰਗਤਾਂ ਬੜੇ ਉਤਸ਼ਾਹ ਦੇ ਨਾਲ ਹਿੱਸੇ ਪਾ ਰਹੀਆਂ ਨੇ ਔਰ ਛਕਣ ਵਾਲੇ ਗੁਰਸਿੱਖ ਵੀਰ ਛਕ ਰਹੇ ਨੇ। ਰਾਹੀ ਪਾਂਧੀ ਜੋ ਵੀ ਦੂਰੋਂ ਨੇੜਿਓਂ ਚੱਲ ਕਰਕੇ ਪੈਂਡਾ ਤੈਅ ਕਰਕੇ ਆਉਂਦੇ ਨੇ, ਉਹਨਾਂ ਨੂੰ ਸਕੂਨ ਮਿਲਦਾ ਹੈ, ਲੋਹ ਲੰਗਰ ਛਕ ਕਰਕੇ ਤ੍ਰਿਪਤ ਹੁੰਦੇ ਹਨ।
ਠੀਕ ਹੈ। ਤੇ ਬਾਬਾ ਜੀ, ਆਈਆਂ ਸੰਗਤਾਂ ਨੂੰ ਤੁਸੀਂ ਕੀ ਅ, ਸੰਦੇਸ਼ ਦੇਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਤਾਂ ਪ੍ਰਥਮ ਰੀਤ ਜੈ ਜਾਨ ਖੰਡੇ ਕੀ ਪਾਹੁਲ ਛਕੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਆਪ ਅੰਮ੍ਰਿਤਧਾਰੀ ਸਨ। ਅੰਮ੍ਰਿਤ ਛਕਣਾ ਅੱਜ ਹਰ ਗੁਰਸਿੱਖ ਦੇ ਲਈ ਜ਼ਰੂਰੀ ਹੈ। ਸੋ ਬੇਨਤੀ ਇਹ ਹੈ ਕਿ ਸਭ ਤੋਂ ਪਹਿਲਾਂ ਖੰਡੇ ਬਾਟੇ ਦੀ ਪਾਹੁਲ ਛਕੀ ਜਾਵੇ, ਉਪਰੰਤ ਜੋ ਨਿਤਨੇਮ ਪੰਜ ਪਿਆਰੇ ਸਿੰਘ ਦੱਸਦੇ ਹਨ ਔਰ ਰਹਿਤ ਮਰਿਆਦਾ ਦੱਸਦੇ ਨੇ, ਉਹਦੇ 'ਤੇ ਪਰਪੱਕ ਰਹਿ ਕੇ ਜੋ ਹੈ ਜੀਵਨ ਬਤੀਤ ਕੀਤਾ ਜਾਵੇ, ਗੁਰੂ ਦੇ ਲੜ ਲੱਗਿਆ ਜਾਵੇ। ਇਹ ਜ਼ਰੂਰੀ ਗੱਲਾਂ ਹਨ। ਉਪਰੰਤ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਉਹਦੇ ਵਿੱਚੋਂ ਦਸਵਾਂ ਦਸੌਂਧ ਗੁਰੂ ਕੇ ਨਿਮਿਤ, ਗੁਰੂ ਕੀਆਂ ਸੰਗਤਾਂ ਲੋੜਵੰਦਾਂ ਦੇ ਨਿਮਿਤ ਦਸਵਾਂ ਦਸੌਂਧ ਕੱਢਿਆ ਕੱਢਿਆ ਜਾਵੇ। ਇਹ ਗੁਰੂ ਸਾਹਿਬ ਜੀ ਦਾ ਹੁਕਮ ਹੈ।
ਠੀਕ ਹੈ ਜੀ। ਤੇ ਬਾਬਾ ਜੀ, ਬਰਸੀ ਦੀ ਸੰਬੰਧੀ ਕੀ ਕਹਿਣਾ ਚਾਹੁੰਦੇ ਆ ਜੀ?
ਬਾਬਾ ਜੀ ਦੀ ਬਰਸੀ ਦੇਸ਼ ਵਿਦੇਸ਼ ਵਿੱਚ ਸੰਗਤਾਂ ਬੜੇ ਹਰਸ਼ ਉਲਾਸ ਨਾਲ ਮਨਾ ਰਹੀਆਂ ਨੇ। ਇੱਥੇ ਵੀ ਪਰਸੋਂ ਰੋਜ਼ ਤੋਂ ਹੀ ਬੜੀ ਰੌਣਕ ਬਣੀ ਹੋਈ ਹੈ। ਗੁਰਬਾਣੀ ਦੇ ਪਾਠ, ਸੁਖਮਨੀ ਸਾਹਿਬ ਜੀ ਦੇ ਜਾਪ ਚੱਲ ਰਹੇ ਨੇ। ਬੀਬੀਆਂ, ਭੈਣਾਂ, ਮਾਤਾਵਾਂ, ਬੱਚੀਆਂ, ਧੀਆਂ, ਵੀਰ ਰਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਦੇ ਹਨ ਅਤੇ ਲੋਹ ਲੰਗਰ ਤਪਦੇ ਹਨ ਔਰ ਗੁਰੂ ਕੀਆਂ ਸੰਗਤਾਂ ਦੇ ਲਈ ਵਿਸ਼ੇਸ਼ ਕਰਕੇ ਜੋ ਜੀਟੀ ਰੋਡ 'ਤੇ ਆਉਣ ਜਾਣ ਵਾਲੀ ਸੰਗਤ ਹੈ, ਉਹਦੇ ਲਈ ਵਿਸ਼ੇਸ਼ ਹਰ ਚੀਜ਼ ਦਾ ਚਾਹ ਪਾਣੀ, ਲੰਗਰ ਅਤੇ ਹੋਰ ਹਰ ਤਰ੍ਹਾਂ ਦਾ ਖਿਆਲ ਰੱਖਿਆ ਜਾਂਦਾ ਹੈ।
ਬਾਬਾ ਜੀ, ਸਾਡੀ ਪੱਤਰਕਾਰੀ ਟੀਮ ਬਾਹਰ ਦੇਖ ਕੇ ਆਈ ਆ, ਜਿਸ ਤਰ੍ਹਾਂ ਕਈ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਹਜ਼ਾਰਾਂ ਸੰਗਤਾਂ ਜਿਹੜੀਆਂ ਲੰਗਰ ਛਕ ਰਹੀਆਂ ਵਾ, ਤੇ ਇਹਨਾਂ ਲੰਗਰਾਂ ਦੇ ਵਿੱਚ ਸੇਵਾ ਪਾਉਣ ਵਾਸਤੇ ਕਿੰਨੇ ਕੁ ਪਿੰਡਾਂ ਦਾ ਯੋਗਦਾਨ ਹੈ ਜੀ, ਕਿੰਨਾ ਕੁ ਦਾ ਜਾਂ ਸਹਿਯੋਗ ਇਹਨਾਂ ਵਿੱਚ?
ਸਾਡੇ ਵੈਸੇ ਤਾਂ ਇਲਾਕੇ ਦਾ ਸਹਿਯੋਗ ਹੈ, ਪਰ ਮੁੱਖ ਰੂਪ ਵਿੱਚ ਨਗਰ ਜੰਡੀ, ਬੰਗਸੀਪੁਰਾ, ਸਦਰਪੁਰਾ, ਲੀਲਾ, ਇਹ ਤਿੰਨ ਪਿੰਡਾਂ ਦੀ ਜਿਹੜੀ ਸੰਗਤ ਹੈ, ਚਾਰ ਪਿੰਡਾਂ ਦੀ ਵਿਸ਼ੇਸ਼ ਕਰਕੇ ਸਹਿਯੋਗ ਕਰਦੀ ਹੈ ਅਤੇ ਅਸੀਂ ਸਾਰਿਆਂ ਦੇ ਧੰਨਵਾਦੀ ਵੀ ਹਾਂ। ਜਿਨ੍ਹਾਂ ਜਿਨ੍ਹਾਂ ਨੇ ਵੀ ਤਨ ਮਨ ਧਨ ਕਰਕੇ ਕੇ ਹਿੱਸਾ ਪਾਉਣਾ ਕੀਤਾ, ਉਹਨਾਂ ਸਾਰਿਆਂ ਨੂੰ ਅਸੀਂ ਜਿਹੜਾ ਹੈ ਸਤਿਕਾਰ ਭੇਟ ਕਰਦੇ ਹਾਂ ਕਿ ਉਹਨਾਂ ਨੇ ਗੁਰੂ ਕੇ ਕਾਰਜਾਂ ਵਾਸਤੇ ਸਹਿਯੋਗ ਦੇਣਾ ਕੀਤਾ।
ਤੇ ਬਾਬਾ ਜੀ, ਇੱਕ ਜਾਂਦੇ ਜਾਂਦੇ ਦਰਸ਼ਕਾਂ ਨੂੰ ਇਹ ਵੀ ਨਾਲ ਜਾਣਕਾਰੀ ਦੇ ਦਿਓ, ਇਸ ਗੁਰਦੁਆਰਾ ਸਾਹਿਬ ਬ- ਗੁਰਦੁਆਰਾ ਬਖਸ਼ੀਸ਼ਪੁਰਾ ਸਾਹਿਬ ਵਿਖੇ ਅਹ ਕੁਝ ਸਮਾਗਮ ਜਿਹੜੇ ਆ ਮੁੱਖ ਕਰਵਾਏ ਜਾਂਦੇ, ਉਹ ਕਿਹੜੇ ਕਿਹੜੇ ਸਮਾਗਮ ਕਰਵਾਏ ਜਾ ਰਹੇ ਆ ਤੇ ਕਿੰਨਾ ਅਹ, ਮਹਾਂਪੁਰਖਾਂ ਦੀ ਯਾਦ ਵਿੱਚ ਕਰਵਾਏ ਜਾਂਦੇ ਆ?
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਅਤੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਜੋੜ ਮੇਲਾ ਇਸ ਸਥਾਨ 'ਤੇ ਮੁੱਖ ਰੂਪ ਵਿੱਚ ਸਾਂਝੇ ਤੌਰ 'ਤੇ ਮਨਾਇਆ ਜਾਂਦਾ ਹੈ, ਜੋ ਨਵੰਬਰ ਦੇ ਮਹੀਨੇ ਵਿੱਚ ਆਉਂਦਾ ਹੈ ਅਤੇ ਪੂਰਨਮਾਸ਼ੀ ਦੇ ਦਿਹਾੜੇ ਗੁਰਬਾਣੀ ਦੇ ਜਾਪ ਪਾਠ ਹੁੰਦੇ ਨੇ, ਉਪਰੰਤ ਕਥਾ ਕੀਰਤਨ ਵਿਚਾਰ ਹੁੰਦੀ ਹੈ।
ਠੀਕ ਹੈ ਬਾਬਾ ਜੀ, ਅਹ ਸਾਡੇ ਚੈਨਲ ਤੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਜੀ ਆਇਆਂ ਆਖਦੇ ਹਾਂ। ਸਾਰੀ ਸੰਗਤ ਜਿਹੜੀ ਚੈਨਲ 'ਤੇ ਸਰਵਣ ਕਰ ਰਹੀ ਹੈ, ਸਾਰਿਆਂ ਨੂੰ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਦਰਸ਼ਕੋ, ਜੋ ਤੁਹਾਨੂੰ ਪਤਾ ਹੀ ਹੈ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਦੀ ਬਰਸੀ ਬਹੁਤ ਹੀ ਸ਼ਰਧਾ ਭਾਵਨਾ ਨਾਲ ਹਰ ਸਾਲ ਦੀ ਤਰ੍ਹਾਂ ਮਨਾਈ ਜਾਂਦੀ ਆ, ਤੇ ਉਹਨਾਂ ਸੰਗਤਾਂ ਵਾਸਤੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਕਵਾਨਾਂ ਦੇ ਜਿਹੜੇ ਲੰਗਰ ਚਲਾਏ ਜਾ ਰਹੇ ਆ। ਤੇ ਸਾਡੇ ਨਾਲ ਹੁਣ ਜੁੜ ਚੁੱਕੇ ਆ ਪਿੰਡ ਜੰਡੀ ਦੇ ਸਾਬਕਾ ਸਰਪੰਚ ਗੁਰਵੰਤ ਸਿੰਘ ਤੇ ਬਲਾਕ ਸੰਮਤੀ ਦੇ ਸਾਬਕਾ ਪ੍ਰਧਾਨ ਗੁਰਜੀਤ ਸਿੰਘ ਜੀ ਜੰਡੀ ਤੇ ਹੋਰ ਸਾਥੀ ਵੀ ਸਾਡੇ ਨਾਲ ਜੁੜ ਚੁੱਕੇ ਆ। ਤੇ ਸਾਡੇ ਨਾਲ ਅਹ, ਗੁਰਦੁਆਰਾ ਬਖਸ਼ੀਸ਼ਪੁਰਾ ਸਾਹਿਬ ਦੇ ਮੁੱਖ ਸੇਵਾਦਾਰ ਮਹਾਂਪੁਰਖ ਸੰਤ ਬਾਬਾ ਰਣਜੀਤ ਸਿੰਘ ਜੀ। ਅੱਜ ਦੀ ਬਰਸੀ ਦੇ ਸਮਾਗਮ ਨੂੰ ਲੈ ਕੇ ਇਹ ਅਹ, ਸਰਪੰਚ ਸਾਹਿਬ ਕੀ ਕਹਿੰਦੇ ਆ ਸੰਗਤਾਂ ਨੂੰ, ਆਓ ਆਪਾਂ ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਨਾਲ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਰਣਜੀਤ ਸਿੰਘ ਸਾਹਿਬ ਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਤੇ ਸਰਪੰਚ ਸਾਹਿਬ, ਜਿਹੜੇ ਨਿਰੰਤਰ ਲੰਗਰ ਚੱਲਦੇ ਧੰਨ ਧੰਨ ਬਾਬਾ ਨੰਦ ਸਿੰਘ ਬਰਸੀ ਸੰਬੰਧੀ, ਅਹ ਤੁਸੀਂ ਇੱਕ ਸਰਪੰਚੀ ਦੇ ਅਹੁਦੇ ਤੇ ਵੀ ਰਹੇ ਹੋ, ਅਹ ਇਲਾਕੇ ਦੇ ਜਿਹੜੇ ਆ ਸਿਰਕੱਢ ਆਗੂ ਵੀ ਰਹੇ ਹੋ, ਅਹ ਤੁਸੀਂ ਆਈਆਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਆ ਤੇ ਇਹ ਸਮਾਗਮਾਂ ਸੰਬੰਧੀ ਕੀ ਕਹਿਣਾ ਚਾਹੁੰਦੇ ਆ?
ਅਹ ਅਸੀਂ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਂਪੁਰਸ਼ਾਂ ਦੀ ਬਰਸੀ ਤੇ ਜਿੰਨੀ ਵੀ ਸੰਗਤ ਆ ਰਹੀ ਆ, ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਬਿਆਸੀਵਾਂ ਬਰਸੀ ਮਨਾਈ ਜਾਂਦੀ ਆ ਵੀ ਸਾਡੇ ਇੱਧਰ ਬੇਟ ਏਰੀਏ ਤੋਂ ਆ ਰਹੀ ਸੰਗਤ ਆ, ਉਹ ਉਹਦੇ ਨਿਮਿਤ ਸਾਡੇ ਮਹਾਂਪੁਰਸ਼ ਬਾਬਾ ਰਣਜੀਤ ਸਿੰਘ ਜੀ ਦੀ ਅਗਵਾਈ 'ਚ ਸਾਡੇ ਸਮੁੱਚੇ ਚਾਰ ਨਗਰ ਲੰਗਰ ਆ ਰਹੇ ਆ। ਉਹ ਕਾਫੀ ਸਾਲਾਂ ਤੋਂ ਸਾਡੇ ਇਹ ਨਿਰੰਤਰ ਲੰਗਰ ਚੱਲ ਰਿਹਾ ਹੈ ਵੀ ਜਿਹੜੀ ਵੀ ਸੰਗਤ ਆਵੇ ਕੋਈ ਇੱਧਰੋਂ, ਉਹ ਲੰਗਰ ਛਕ ਕੇ ਜਾਂਦੀ ਆ ਤੇ ਗਾਂਹ ਮਹਾਰਾਜ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਕਰਦੇ।
ਠੀਕ ਹੈ।